ਘੱਘਾ ਘਾਲ ਸੇਵਕ ਜੇ ਸੇਵੈ, ਸ਼ਬਦ ਗੁਰੂ ਕੈ ਲਾਗ ਰਹੈ। ਘੱਘਾ ਘਰ ਵਿੱਚ ਹੀ ਨਾ ਬਹਿ ਜੀਂ। ਘੱਘਾ ਅੱਖਰ ਸਾਨੂੰ ਸਮਝਾ ਰਿਹਾ ਹੈ ਕਿ ਵੇਖੀਂ ਕਿਤੇ ਪਰਮੇਸ਼ਰ ਨੂੰ, ਵਾਹਿਗੁਰੂ ਨੂੰ, ਗੁਰੂ ਨੂੰ ਭੁਲਾ ਕੇ ਆਲਸ ਨਾ ਕਰ ਲਵੀਂ। ਘਰ ਵਿੱਚ ਹੀ ਨਾ ਬਹਿ ਜੀਂ ਦਾ ਮਤਲਬ ਪਤਾ ਕੀ ਹੈ? ਕਿ ਘਰ 'ਚ ਤੇ ਆਪਾਂ ਸਾਰੇ ਬਹਿੰਦੇ ਹੀ ਆ, ਘਰ 'ਚ ਤੇ ਰਹਿੰਦੇ ਹੀ ਆ। ਇਹਦਾ ਭਾਵ ਸਤਿਗੁਰੂ ਜੀ ਕਹਿੰਦੇ ਨੇ, ਜੇ ਤੂੰ ਬਾਣੀ ਸਿੱਖ ਰਿਹਾ ਹੈ, ਜੇ ਤੂੰ ਬਾਣੀ ਪੜ੍ਹ ਰਿਹਾ ਹੈ, ਗੁਰਦੁਆਰੇ ਆ ਰਿਹਾ ਹੈ, ਤੇ ਇਹਦੀ ਕਮਾਈ ਕਰ, ਘਾਲ ਕਰ। ਘੱਘਾ ਘਾਲ ਸੇਵਕ ਜੇ ਸੇਵੈ, ਸ਼ਬਦ ਗੁਰੂ ਕੇ ਲਾਗ ਰਹੇ। ਗੁਰੂ ਕੇ ਸ਼ਬਦ ਵਿੱਚ ਜੁੜ ਕੇ, ਗੁਰਬਾਣੀ ਨਾਲ ਜੁੜ ਕੇ, ਗੁਰਬਾਣੀ ਪੜ੍ਹ ਕੇ ਇਹਦੀ ਮਿਹਨਤ ਕਰ, ਕਮਾਈ ਕਰ, ਘਾਲ ਕਰ, ਗੁਰੂ ਕੇ ਸ਼ਬਦ ਵਿੱਚ ਸੁਰਤ ਜੋੜ ਕੇ। ਤੇ ਉਹਦੇ ਨਾਲ ਕੀ ਹੋਏਗਾ? ਬੁਰਾ ਭਲਾ ਦੋਇ ਸਮਸਰ ਜਾਣੈ, ਇਨ ਬਿਧ ਸਾਹਿਬ ਰਵਤ ਰਹੈ। ਤੈਨੂੰ ਚੰਗੇ ਤੇ ਮਾੜੇ ਦੀ ਪਹਿਚਾਣ ਆਏਗੀ। ਚੰਗਾ ਕੀ ਹੈ, ਮਾੜਾ ਕੀ ਹੈ, ਕਿਹੜਾ ਕੰਮ ਚੰਗਾ ਹੈ, ਕਿਹੜਾ ਕੰਮ ਮਾੜਾ ਹੈ, ਇਸ ਗੱਲ ਦੀ ਤੈਨੂੰ ਪਛਾਣ ਆਏਗੀ। ਤੇ ਗੁਰਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਹੋਰ ਜਗ੍ਹਾ ਤੇ ਵੀ ਸਾਨੂੰ ਸਮਝਾਇਆ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਕਹਿੰਦੇ ਮਨ ਰੂਪੀ ਭਾਂਡੇ ਨੂੰ, ਇਹ ਭਾਂਡਾ ਹੀ ਹੈ ਨਾ ਸਾਡਾ, ਜਿਵੇਂ ਸਾਡੇ ਘਰ ਵਿੱਚ ਭਾਂਡੇ ਨੇ ਜਿਹਦੇ 'ਚ ਅਸੀਂ ਪ੍ਰਸ਼ਾਦਾ ਬਣਾਉਂਦੇ ਆ, ਪ੍ਰਸ਼ਾਦਾ ਛਕਦੇ ਆ, ਉਹ ਭਾਂਡੇ ਨੇ। ਉਹਨਾਂ ਭਾਂਡਿਆਂ ਦੇ ਵਿੱਚ ਸਾਡੀ ਮਰਜ਼ੀ ਹੈ, ਉਹਦੇ 'ਚ ਚੰਗੀ ਵਸਤੂ ਪਾ ਲਓ, ਭਾਵੇਂ ਮਾੜੀ ਵਸਤੂ ਪਾ ਲਓ। ਭਾਂਡਾ ਤੇ ਸਾਡਾ ਹੀ ਹੈ ਨਾ, ਭਾਵੇਂ ਉਹ 'ਚ ਅਸੀਂ ਚੰਗੀ ਵਸਤੂ ਪਾ ਲਈਏ, ਚੰਗਾ ਭੋਜਨ ਪਾ ਲਈਏ, ਚਾਹੇ ਮਾੜਾ ਪਾ ਲਈਏ, ਚਾਹੇ ਗੰਦਾ ਭੋਜਨ ਪਾ ਲਈਏ, ਉਹ ਸਾਡੀ ਮਰਜ਼ੀ ਹੈ। ਪਰ ਆਪਾਂ ਕੀ ਕਰਦੇ ਆ? ਭਾਂਡੇ ਦੇ ਵਿੱਚ ਕੀ ਪਾਉਂਦੇ ਆ, ਥਾਲੀ ਦੇ ਵਿੱਚ ਕੀ ਪਾਉਂਦੇ ਆ, ਕੌਲੀ 'ਚ ਕੀ ਪਾਉਂਦੇ ਆ? ਜਿਹੜਾ ਭੋਜਨ ਸਾਨੂੰ ਵਧੀਆ, ਸਾਨੂੰ ਚੰਗਾ ਲੱਗਦਾ, ਸਾਫ਼ ਸੁਥਰਾ ਚੰਗਾ ਭੋਜਨ ਅਸੀਂ ਉਹਦੇ ਭਾਂਡਿਆਂ 'ਚ ਪਾਉਂਦੇ ਆ ਤੇ ਉਹਨੂੰ ਛਕਦੇ ਆ। ਤੇ ਜੇ ਗੰਦਾ ਪਾਵਾਂਗੇ, ਮੈਲਾ ਪਾਵਾਂਗੇ, ਖਰਾਬ ਭੋਜਨ ਪਾਵਾਂਗੇ ਤੇ ਕੀ ਹੋਏਗਾ?
ਉਹ ਸਾਨੂੰ ਪਚਣਾ ਨਹੀਂ ਹੈ, ਸਾਡਾ ਸਰੀਰ ਬਿਮਾਰ ਹੋ ਜਾਏਗਾ। ਜੇ ਮਾੜੀ ਚੀਜ਼ ਖਾਵਾਂਗੇ, ਕੀ ਹੋਏਗਾ? ਬਿਮਾਰ ਹੋ ਜਾਵਾਂਗੇ, ਸਾਨੂੰ ਤਕਲੀਫ ਹੋਏਗੀ, ਸਾਨੂੰ ਦੁੱਖ ਹੋਏਗਾ। ਤੇ ਜੇ ਚੰਗੀ ਚੀਜ਼ ਆਪਾਂ ਖਾਧੀ ਹੈ, ਚੰਗਾ ਚੀਜ਼ ਪਾ ਕੇ ਖਾਧੀ ਭਾਂਡਿਆਂ ਦੇ ਵਿੱਚ, ਤੇ ਸਾਡਾ ਸਰੀਰ ਵੀ ਚੰਗਾ ਰਹੇਗਾ, ਤੰਦਰੁਸਤ ਰਹੇਗਾ। ਇਸੇ ਤਰੀਕੇ ਦੇ ਨਾਲ ਇਹ ਮਨ ਭਾਂਡਾ ਵੀ ਸਾਡਾ ਹੈ। ਸਾਡੇ ਮਨ ਦੇ ਅੰਦਰ ਵੀ ਇਹ ਭਾਂਡਾ ਹੈ ਮਨ ਰੂਪੀ। ਆ ਸਰੀਰ ਵੀ ਭਾਂਡਾ ਹੀ ਕਿਹਾ ਬਾਣੀ ਨੇ ਕਿ ਇਹ ਸਰੀਰ ਵੀ ਤੇਰਾ ਭਾਂਡਾ ਹੈ, ਮਨ ਵੀ ਭਾਂਡਾ ਹੈ, ਇਹਦੇ 'ਚ ਜੋ ਮਰਜ਼ੀ ਪਾ ਲੈ। ਹੁਣ ਤੇਰੀ ਮਰਜ਼ੀ ਹੈ ਇਹਦੇ 'ਚ ਚੰਗਾ ਪਾਉਣਾ ਹੈ ਕਿ ਮਾੜਾ ਪਾਉਣਾ ਹੈ। ਤੇ ਇਸ ਗੱਲ ਦਾ ਪਤਾ, ਇਸ ਗੱਲ ਦੀ ਸੋਝੀ ਕਿੱਥੋਂ ਆਏਗੀ? ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਗੁਰਦੁਆਰੇ ਆ ਕੇ, ਗੁਰੂ ਦੇ ਦਰ ਤੇ ਆ ਕੇ, ਗੁਰੂ ਦੀ ਬਾਣੀ ਪੜ੍ਹ ਕੇ, ਗੁਰੂ ਦੀ ਬਾਣੀ ਸਿੱਖ ਕੇ ਫਿਰ ਪਤਾ ਲੱਗਣਾ ਹੈ ਕਿ ਇਸ ਮਨ ਰੂਪੀ ਭਾਂਡੇ 'ਚ ਕੀ ਪਾਉਣਾ ਹੈ, ਕੀ ਇਹਦੇ ਵਾਸਤੇ ਚੰਗਾ ਹੈ। ਏਤ ਦੁਆਰੈ ਧੋਏ ਹੱਛਾ ਹੋਏਸੀ। ਤੇ ਜੇ ਭਾਂਡਾ ਸਾਡਾ ਗੰਦਾ ਹੋ ਜਾਏ, ਘਰ ਦੇ ਵਿੱਚ ਭਾਂਡੇ ਹੁੰਦੇ ਨੇ, ਕਈ ਵਾਰ ਗੰਦੇ ਹੋ ਜਾਂਦੇ ਭਾਂਡੇ, ਮੈਲੇ ਹੋ ਜਾਂਦੇ ਆ, ਤੇ ਉਹਨੂੰ ਕੀ ਕੀ ਕਰੀਦਾ ਆਪਾਂ? ਸਾਬਣ ਦੇ ਨਾਲ, ਸਰਫ ਲਾ ਕੇ, ਸਾਬਣ ਲਾ ਕੇ ਉਹ ਭਾਂਡੇ ਨੂੰ ਧੋ ਲਈਦਾ ਹੈ, ਸਾਫ਼ ਕਰ ਲਈਦਾ ਹੈ। ਗੰਦੇ ਭਾਂਡੇ 'ਚ ਆਪਾਂ ਕਦੇ ਕੁਝ ਖਾਂਦੇ ਨਹੀਂ ਨਾ। ਜੇ ਭਾਂਡਾ ਮੈਲਾ ਹੋਵੇ, ਉਹਦੇ 'ਚ ਪਾ ਕੇ ਅਸੀਂ ਰੋਟੀ ਖਾ ਲਾਂਗੇ, ਸਬਜ਼ੀ ਪਾ ਕੇ ਖਾ ਲਾਂਗੇ? ਨਹੀਂ ਖਾਵਾਂਗੇ। ਪਰ ਜੇ ਉਹਨੂੰ ਉਹਦੇ ਵਾਸਤੇ ਕੀ ਕਰਨਾ ਪੈਂਦਾ? ਉਹਨੂੰ ਭਾਂਡੇ ਨੂੰ ਧੋਣਾ ਪੈਂਦਾ, ਸਰਫ ਦੇ ਨਾਲ, ਸਾਬਣ ਦੇ ਨਾਲ ਭਾਂਡਾ ਸਾਫ਼ ਕਰਨਾ ਪੈਂਦਾ। ਤੇ ਫਿਰ ਜਦੋਂ ਸਾਫ਼ ਹੋ ਜਾਏ, ਫਿਰ ਉਹਦੇ ਵਿੱਚ ਆਪਾਂ ਭੋਜਨ ਪਾ ਕੇ ਛਕਦੇ ਹਾਂ। ਇਸੇ ਤਰੀਕੇ ਦੇ ਨਾਲ ਕਈ ਵਾਰ ਸਾਡਾ ਮਨ ਰੂਪੀ ਭਾਂਡਾ ਵੀ ਜਿਹੜਾ ਉਹ ਗੰਦਾ ਹੋ ਜਾਂਦਾ। ਗੰਦੀਆਂ ਸਾਡੇ ਮਨ ਵਿੱਚ ਵਿਚਾਰਾਂ ਆਉਣ ਕਰਕੇ, ਗੰਦੇ ਖਿਆਲ ਆਉਣ ਕਰਕੇ, ਮਾੜੇ ਖਿਆਲ ਆਉਣ ਕਰਕੇ ਅੰਦਰ ਕਈ ਵਾਰ ਆਪਾਂ ਝੂਠ ਬੋਲ ਜਾਂਦੇ ਹਾਂ, ਉਹ ਵੀ ਮਾੜੇ ਖਿਆਲ ਹੈ। ਕਿਸੇ ਦੇ ਨਾਲ ਕਿਸੇ ਨੂੰ ਗਲਤ ਬੋਲ ਜਾਂਦੇ ਆ, ਕਿਸੇ ਨੂੰ ਗਾਲ ਕੱਢ ਦਿੰਦੇ ਆ, ਇਹ ਵੀ ਮਾੜੇ ਖਿਆਲ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨਾਲ ਸਾਡਾ ਕਈ ਵਾਰ ਮਨ ਰੂਪੀ ਭਾਂਡਾ ਜਿਹੜਾ ਉਹ ਗੰਦਾ ਹੋ ਜਾਂਦਾ ਹੈ। ਤੇ ਉਹਨੂੰ ਸਾਫ਼ ਕਿੱਦਾਂ ਕਰਨਾ ਹੈ? ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਏਸੀ। ਜੇ ਗੁਰੂ ਘਰ ਆ ਕੇ ਅਸੀਂ ਇਸ ਭਾਂਡੇ ਨੂੰ, ਮਨ ਨੂੰ ਧੋਵਾਂਗੇ ਤੇ ਇਹ ਸਾਫ਼ ਹੋ ਜਾਏਗਾ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ।
ਤੇ ਪਾਤਸ਼ਾਹ ਕਹਿੰਦੇ, ਜਦੋਂ ਇਹਨੂੰ ਧੋ ਲਿਆ ਗੁਰੂ ਦੇ ਦਰ ਤੇ ਆ ਕੇ, ਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਗੁਰੂ ਸਾਹਿਬ ਰਹਿਮਤ ਕਰਦੇ ਨੇ। ਮੈਲੇ ਹੱਛੇ ਕਾ ਵਿਚਾਰ, ਮੈਲਾ ਕੀ ਹੈ ਤੇ ਚੰਗਾ ਕੀ ਹੈ, ਸਾਫ਼ ਕੀ ਹੈ, ਮਾੜੀ ਗੱਲ ਕਿਹੜੀ ਹੈ, ਚੰਗੀ ਗੱਲ ਕਿਹੜੀ ਹੈ, ਮਾੜੇ ਗੁਣ ਕਿਹੜੇ ਹੈ, ਚੰਗੇ ਗੁਣ ਕਿਹੜੇ ਹੈ, ਇਹਨਾਂ ਗੱਲਾਂ ਦਾ ਪਤਾ ਫਿਰ ਸਾਨੂੰ ਗੁਰਦੁਆਰਿਓਂ ਲੱਗਦਾ ਹੈ, ਗੁਰੂ ਦੇ ਦਰ ਤੋਂ ਲੱਗਦਾ ਹੈ, ਗੁਰੂ ਦੀ ਬਾਣੀ ਤੋਂ ਲੱਗਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਘੱਗਾ ਘਾਲ ਸੇਵਕ ਜੇ ਸੇਵੈ, ਸ਼ਬਦ ਗੁਰੂ ਕੇ ਲਾਗ ਰਹੇ, ਬੁਰਾ ਭਲਾ ਦੋਇ ਸਮਸਰ ਜਾਣੈ, ਇਨ ਬਿਧ ਸਾਹਿਬ ਰਵਤਰੈ। ਤੇ ਜਦੋਂ ਤੁਹਾਨੂੰ ਚੰਗੇ ਤੇ ਮਾੜੇ ਦੀ ਪਰਖ ਆਉਣੀ ਸ਼ੁਰੂ ਹੋ ਗਈ ਨਾ, ਪਤਾ ਲੱਗ ਗਿਆ ਨਾ ਚੰਗਾ ਕੀ ਹੈ ਤੇ ਮਾੜਾ ਕੀ ਹੈ, ਤੇ ਸਤਿਗੁਰੂ ਜੀ ਕਹਿੰਦੇ ਫਿਰ ਇਦਾਂ ਵਾਹਿਗੁਰੂ ਦੇ ਨਾਲ ਤੁਹਾਡੀ ਪ੍ਰੀਤ ਬਣ ਜਾਏਗੀ, ਵਾਹਿਗੁਰੂ ਨਾਲ ਤੁਹਾਡਾ ਪਿਆਰ ਬਣ ਜਾਏਗਾ। ਫਿਰ ਵਾਹਿਗੁਰੂ ਵੀ ਤੁਹਾਨੂੰ ਪਿਆਰ ਕਰੇਗਾ, ਗੁਰੂ ਪਾਤਸ਼ਾਹ ਤੁਹਾਡੇ ਨਾਲ ਪਿਆਰ ਕਰਨਗੇ। ਜਦੋਂ ਤੁਸੀਂ ਮਾੜੇ ਚੰਗੇ ਦੀ ਤੁਹਾਨੂੰ ਪਤਾ ਲੱਗ ਗਿਆ ਕਿ ਆਹ ਗੱਲ ਮਾੜੀ ਹੈ, ਆਹ ਗੱਲ ਗਲਤ ਹੈ, ਝੂਠ ਬੋਲਣਾ ਗਲਤ ਹੈ, ਕਿਸੇ ਨੂੰ ਗਾਲ ਕੱਢਣੀ ਗਲਤ ਹੈ, ਕਿਸੇ ਦਾ ਮਾੜਾ ਕਰਨਾ ਗਲਤ ਹੈ, ਕਿਸੇ ਦੇ ਨਾਲ ਕਿਸੇ ਦੀ ਚੋਰੀ ਕਰਨੀ ਗਲਤ ਹੈ। ਜਦੋਂ ਇਹ ਚੀਜ਼ਾਂ ਪਤਾ ਲੱਗ ਗਈਆਂ, ਫਿਰ ਪਾਤਸ਼ਾਹ ਗੁਰੂ ਸਾਹਿਬ ਤੁਹਾਡੇ ਤੇ ਮਿਹਰ ਕਰਨਗੇ। ਗੁਰੂ ਸਾਹਿਬ ਫਿਰ ਖੁਸ਼ ਹੁੰਦੇ ਆ, ਗੁਰੂ ਸਾਹਿਬ ਗਲ ਨਾਲ ਲਾਉਂਦੇ ਆ। ਉਸ ਤੋਂ ਉਪਰੰਤ ਆ ਜਾਂਦਾ ਹੈ।